ਜਿਹੜੇ ਇੱਕ ਹਾਈ ਸਕੂਲ ਆ ਲੈਵਲ ਦੇ ਵਿੱਚ, ਮੌਂਟਰੀਅਲ ਦੇ ਵਿੱਚ, ਉਸ ਹਾਈ ਸਕੂਲ ਦੇ ਵਿੱਚ, ਕੋਰੈਂਥੋਨੀਓ ਲੈਵਲ ਹਾਈ ਸਕੂਲ ਲੈਵਲ ਸ਼ਹਿਰ ਦੇ ਵਿੱਚ, ਮੌਂਟਰੀਅਲ ਦੇ ਵਿੱਚ ਇੱਕ ਵੀਰਵਾਰ ਨੂੰ, ਜਿਹੜੀ ਅੱਜ, ਉੱਥੇ ਪ੍ਰੋਟੈਸਟ ਹੋ ਰਿਹਾ ਆ। ਪ੍ਰੋਟੈਸਟ ਕਿਸ ਗੱਲ ਦਾ ਹੋਇਆ ਕਿ ਸਕੂਲ ਐਡਮਿਨਿਸਟ੍ਰੇਸ਼ਨ ਬੱਚਿਆਂ ਨੂੰ ਕੁਝ ਕੱਪੜੇ ਨਹੀਂ ਪਾਉਣ ਦੇ ਰਿਹਾ, ਜਿਨ੍ਹਾਂ ਕੱਪੜਿਆਂ ਦੇ ਬਾਰੇ ਉਹਨਾਂ ਦਾ ਇਤਰਾਜ਼ ਆ ਕਿ ਇਹ ਕਹਿ ਲਓ ਭੜਕਾਊ ਕੱਪੜੇ ਆ, ਜਿਹੜੀ ਸੈਕਸੀਐਸਟ ਡਰੈਸ ਉਹਨਾਂ ਨੇ ਉਹਨਾਂ ਨੂੰ ਉਹਦੇ ਲਈ ਸ਼ਬਦ ਵਰਤਿਆ। ਬਹੁਤ ਸਾਰੇ ਲੋਕ ਮਤਲਬ ਕੁੜੀਆਂ ਨੂੰ ਇਹ ਕਹਿ ਰਹੇ ਆ ਕਿ ਤੁਹਾਡੇ ਜਿਹੜੇ ਕੱਪੜੇ ਆ ਉਹ ਛੋਟੇ ਆ ਤੇ ਤੁਹਾਡੇ ਗੋਡੇ ਨਜ਼ਰ ਆਉਂਦੇ ਆ ਇਹਨਾਂ ਦੇ ਵਿੱਚ, ਤੇ ਇਹ ਗੋਡੇ ਜਿਹੜੇ ਆ ਇਹ ਬॉयਜ਼ ਲਈ ਅਟਰੈਕਟਿਵ ਨੇ, ਵੀ ਇਹ ਨਹੀਂ ਪਾਉਣੀ ਚਾਹੀਦੀ ਡਰੈਸ। ਹੁਣ ਉਹ ਸਟੂਡੈਂਟਸ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਆ ਵੀ ਇਹਦਾ ਕੀ ਮਤਲਬ ਹੋਇਆ ਕਿ ਗੋਡੇ ਅਟਰੈਕਟਿਵ ਨੇ, ਕਿ ਮਤਲਬ ਇਹ ਤਾਂ ਕੋਈ ਸਮੱਸਿਆ ਨਹੀਂ ਹੋਈ। ਹੁਣ ਡਰੈਸ ਕਿੰਨੀ ਹੋਣੀ ਚਾਹੀਦੀ ਹੈ, ਕੀ ਨਹੀਂ ਹੋਣੀ ਚਾਹੀਦੀ, ਇਹਦੇ ਬਾਰੇ ਕੁਝ ਡਰੈਸ ਕੋਡ ਤਾਂ ਕੈਨੇਡਾ ਦੇ ਸਕੂਲਾਂ ਵਿੱਚ ਹੈਗੇ ਆ, ਪਰ ਇੱਥੇ ਮੌਂਟਰੀਅਲ ਦੇ ਵਿੱਚ ਰੌਲਾ ਰੱਪਾ ਇੱਥੇ ਤੱਕ ਵੱਧ ਗਿਆ ਕਿ ਉਹਨੂੰ ਬੱਚਿਆਂ ਨੂੰ ਜਿਹੜਾ ਪ੍ਰਦਰਸ਼ਨ ਦੇ ਲਈ ਸਾਹਮਣੇ ਆਉਣਾ ਪਿਆ। ਸਟੂਡੈਂਟਸ ਇਹ ਕਹਿ ਰਹੇ ਆ ਕਿ ਇਸ ਵੇਲੇ ਗਰਮੀ ਪੈ ਰਹੀ ਆ, ਟੈਂਪਰੇਚਰ ਕਾਫੀ ਅਪ ਹੋਣਾ ਸ਼ੁਰੂ ਹੋ ਗਿਆ ਆ ਤੇ ਵਾਰਨਿੰਗਸ ਆ ਰਹੀਆਂ ਆ ਸਾਨੂੰ ਕਿ ਤੁਹਾਡੀ ਸ਼ਾਰਟਸ ਦੀ ਲੈਂਥ ਕਿੰਨੀ ਹੋਣੀ ਚਾਹੀਦੀ ਆ। ਇਹ ਉਹ ਕਹਿੰਦੇ ਬੜੀ ਜਿਹੜੀ ਹਿਊਮਿਲੇਸ਼ਨ ਵਾਲੀ ਗੱਲ ਆ, ਇਹ ਹਿਊਮਿਲੇਟਿੰਗ ਆ ਇਹ ਜਿਹੜਾ ਸਾਰਾ ਕੁਛ ਹੈਗਾ ਵੀ ਸਾਡੇ ਲਈ ਠੀਕ ਨਹੀਂ, ਔਰ ਇੱਕ ਤਰੀਕੇ ਦੇ ਨਾਲ ਇਹਨਾਂ ਸ਼ਾਰਟਸ ਦੇ ਰਾਹੀਂ ਜਾਣੀ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਜਾ ਰਿਹਾ, ਸਾਡੇ ਨਾਲ ਫਰਕ ਕੀਤਾ ਜਾ ਰਿਹਾ। ਜਿਹੜੇ ਸਟੂਡੈਂਟਸ ਨੇ ਉੱਥੇ ਇਹ ਇਕੱਠੇ ਹੋ ਕੇ ਇਹ ਕਹਿ ਰਹੇ ਆ ਕਿ ਇਹਦਾ ਕੀ ਹਿਸਾਬ ਹੋਵੇ ਕਿ ਔਰ ਇਹਦੇ ਨਾਲ ਜਿਹੜਾ ਕਿ ਤੁਹਾਡੇ ਕੱਪੜਿਆਂ ਦਾ ਸਾਈਜ਼ ਕਿੰਨਾ ਹੋਣਾ ਚਾਹੀਦਾ, ਇਹਦਾ ਸਿੱਧਾ ਅਸਰ ਕੁੜੀਆਂ ਦੇ ਉੱਤੇ ਪੈ ਰਿਹਾ। ਅੱਜ ਜਦੋਂ ਅਸੀਂ ਕਹਿੰਦੇ ਕਿ ਮੁੰਡੇ ਕੁੜੀਆਂ ਦੋਵੇਂ ਬਰਾਬਰ ਨੇ, ਤਾਂ ਫਿਰ ਉਸ ਵੇਲੇ ਕੋਈ ਕੁੜੀਆਂ ਦੇ ਲਈ ਜਿਹੜਾ ਡਰੈਸ ਕੋਡ ਵੱਖਰਾ ਕਰਨਾ ਜਾਂ ਮੁੰਡਿਆਂ ਦੇ ਲਈ ਵੱਖਰਾ ਕਰਨਾ ਜਾਂ ਕੋਈ ਇੱਦਾਂ ਦਾ ਨਿਯਮ ਲੈ ਕੇ ਆਉਣਾ ਜਾਂ ਇੱਦਾਂ ਦੀ ਗੱਲਬਾਤ ਕਹਿਣੀ ਜਿਹਦਾ ਅਸਰ ਜਿਹੜਾ ਸਿਰਫ ਤੇ ਸਿਰਫ ਕੁੜੀਆਂ ਨੂੰ ਹੋ ਰਿਹਾ ਹੋਵੇ, ਉਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ। ਉਹ ਕਹਿੰਦੇ ਜਿਹੜੀਆਂ ਅਸੀਂ ਸ਼ਾਰਟਸ ਪਾਉਂਦੇ ਆ ਉਹ ਸਾਡੀ ਬਾਡੀ ਨੂੰ ਕਵਰ ਕਰਨ ਦੇ ਲਈ ਪਾਉਂਦੇ ਆ, ਅਸੀਂ ਰਿਸਪੈਕਟੇਬਲ ਵੇ ਦੇ ਨਾਲ ਆਉਂਦੇ ਆ, ਅਸੀਂ ਕੋਈ ਇਨਅਪਰੋਪਰੀਏਟ ਨਹੀਂ ਕਰਦੇ ਕਿ ਜਿਹੜੀ ਗੱਲਬਾਤ ਠੀਕ ਨਾ ਹੋਵੇ। ਜਿਹੜੀ ਉਹਨਾਂ ਨੇ ਇੱਕ ਲੈਟਰ ਲਿਖੀ ਆ ਉਹਦੇ ਵਿੱਚ ਦੱਸਿਆ ਆ, ਇਹ ਜਿਹੜੇ ਸੈਕਸ਼ਨ 5 ਸਟੂਡੈਂਟਸ ਨੇ ਉਹ ਪੁਆਇੰਟ ਆਊਟ ਇਹ ਗੱਲਬਾਤ ਕਰ ਰਹੇ ਆ ਕਿ ਵੈਂਟੀਲੇਸ਼ਨ ਜਿਹੜਾ ਸਕੂਲ ਦਾ ਆ ਇੱਦਾਂ ਦਾ ਨਹੀਂ ਆ, ਏਅਰ ਕੰਡੀਸ਼ਨ ਉੱਥੇ ਨਹੀਂ ਆ, ਗਰਮੀ ਬਹੁਤ ਆ, ਟੈਂਪਰੇਚਰ ਕੁਦਰਤੀ ਆ ਵੀ ਜ਼ਿਆਦਾ ਹੋ ਰਿਹਾ, ਕਲਾਸਰੂਮਾਂ ਦੇ ਅੰਦਰ ਟੈਂਪਰੇਚਰ ਜ਼ਿਆਦਾ ਆ ਤੇ ਇਸ ਟੈਂਪਰੇਚਰ ਦੇ ਵਿੱਚ ਕੋਈ ਇੱਦਾਂ ਦਾ ਐਨਵਾਇਰਮੈਂਟ ਜਿਹੜਾ ਕ੍ਰੀਏਟ ਨਹੀਂ ਹੋ ਰਿਹਾ। ਤੇ ਇਹੀ ਗੱਲ ਜਿਹੜੇ ਪੇਰੈਂਟਸ ਆ ਸਕੂਲ ਦੇ ਵਿੱਚ ਮਾਪਿਆਂ ਨੂੰ ਜਿਹੜਾ ਨੋਟਿਸ ਭੇਜਿਆ ਗਿਆ ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਡਰੈਸ ਕੋਡ ਆ ਕਿ ਮਿਨੀਮਮ ਲੈਂਥ ਜਿਹੜੀ ਸ਼ਾਰਟਸ ਦੇ ਲਈ ਤੇ ਬਰਮੂਡਾਸ ਦੇ ਲਈ ਹੈਗੀ ਆ ਉਹ ਨੀਜ਼ ਦੇ ਨੇੜੇ ਤੇੜੇ ਹੋਵੇ, ਵੀ ਤੁਸੀਂ ਕੋਈ ਵੀ ਸ਼ਾਰਟ ਪਾਉਂਦੇ ਆ ਜਾਂ ਕੋਈ ਬਰਮੂਡਾ ਪਾਉਂਦੇ ਆ ਉਹ ਗੋਡਿਆਂ ਤੋਂ ਥੋੜ੍ਹਾ ਜਿਹਾ ਉੱਤੇ, ਮਤਲਬ ਗੋਡਿਆਂ ਦੇ ਨੇੜੇ ਹੋਣਾ ਚਾਹੀਦਾ, ਇਹ ਤੋਂ ਉੱਤੇ ਨਹੀਂ।
ਜਿਹੜਾ ਮੈਸੇਜ ਗਿਆ, ਉਹ ਕਹਿੰਦੇ ਸਟੂਡੈਂਟ ਜੇ ਕੋਈ ਵੀ, ਉਹ ਕਹਿੰਦੇ ਸਾਨੂੰ ਲੱਗ ਗਿਆ ਪਤਾ ਵੀ ਇਹਦੇ ਨਾਲ ਨਹੀਂ ਮੰਨ ਰਿਹਾ ਇਸ ਤਰੀਕੇ ਦੇ ਨਾਲ ਕੱਪੜਿਆਂ ਦੇ ਸੰਬੰਧ ਦੇ ਵਿੱਚ, ਤੇ ਕੋਈ ਵੀ ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਤੇ ਉਹਨੂੰ ਅਸੀਂ ਘਰ ਭੇਜ ਦਾਂਗੇ, ਤੂੰ ਕੱਪੜੇ ਬਦਲ ਕੇ ਆ। ਹੁਣ ਇਹਦੇ ਨਾਲ ਰੌਲਾ ਰੱਪਾ ਕਾਫੀ ਜ਼ਿਆਦਾ ਪੈ ਗਿਆ ਬਈ ਕੀ ਇਹ ਠੀਕ ਆ, ਇਹ ਗੱਲ ਜਾਇਜ਼ ਆ ਇਸ ਤਰੀਕੇ ਦੇ ਨਾਲ ਕਰਨੀ ਕਿ ਬੱਚਿਆਂ ਨੂੰ ਕੱਪੜਿਆਂ ਦੇ ਮਾਮਲੇ ਦੇ ਵਿੱਚ ਭੇਜ ਦਿੱਤਾ ਜਾਵੇ, ਕਿ ਬੱਚਿਆਂ ਦੇ ਕੱਪੜੇ ਜਿਹੜੇ ਕਿ ਬਹੁਤੇ ਬੱਚੇ ਜਿਹੜੇ ਕੱਪੜੇ ਪਾਉਂਦੇ ਆ ਉਹ ਆਪਣੇ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਉਹਨਾਂ ਨੂੰ ਪਤਾ ਹੁੰਦਾ ਤੇ ਉਹ ਇਸ ਹਿਸਾਬ ਦੇ ਨਾਲ ਕੱਪੜੇ ਉਹਨਾਂ ਦੇ ਭੇਜਦੇ ਆ, ਵੀ ਉਹਨਾਂ ਨੂੰ ਕਿਉਂ ਕੁਐਸਚਨ ਕੀਤਾ ਜਾ ਰਿਹਾ। ਇਹ ਨਵਾਂ ਰੌਲਾ ਨਹੀਂ ਹੈ ਜਿਹੜਾ ਮੌਂਟਰੀਅਲ ਦੇ ਵਿੱਚ ਪਿਆ। ਥੋੜ੍ਹਾ ਚਿਰ ਪਹਿਲਾਂ, ਸਾਲ ਕੁ ਪਹਿਲਾਂ ਵੀ ਇਹ ਰੌਲਾ ਰੱਪਾ ਪਿਆ ਸੀ। 400 ਦੇ ਕਰੀਬ ਸਟੂਡੈਂਟ ਜਿਹੜੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਇੱਥੇ ਹੀ ਸੀਗੇ ਉਹ ਮੌਂਟਰੀਅਲ ਦੇ ਵਿੱਚ ਹੀ, ਕੁਬੈਕ ਦੇ ਵਿੱਚ ਹੀ, ਕਿ ਜਿਹੜੀ ਸ਼ਾਰਟਸ ਦੀ ਲੈਂਥ ਨੂੰ ਲੈ ਕੇ। ਉਹਦੇ ਤੋਂ ਬਾਅਦ ਫਿਰ ਸਕੂਲ ਬੋਰਡ ਜਿਹੜਾ ਉਹਨੇ ਮਾਫੀ ਮੰਗੀ ਸੀ, ਉਹਨਾਂ ਨੇ ਸਟੂਡੈਂਟ ਨੂੰ ਕਿਹਾ ਸੀ ਕਿ ਡਰੈਸ ਕੋਡ ਨੂੰ ਰਿਵਾਈਜ਼ ਕਰ ਦੇਣਗੇ। ਜਿਹੜੀ ਹੁਣ ਡਰੈਸ ਕੋਡ ਆ ਵੀ ਕਲੀਨ, ਡੀਸੈਂਟ ਤੇ ਅਪਰੋਪਰੀਏਟ, ਤਿੰਨ ਸ਼ਬਦ ਵਰਤੇ ਜਾਂਦੇ ਆ। ਹੁਣ ਅਪਰੋਪਰੀਏਟ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਆ ਕਿ ਕਿਸੇ ਲਈ ਕੋਈ ਅਪਰੋਪਰੀਏਟ ਆ, ਕਿਸੇ ਲਈ ਕੋਈ ਅਪਰੋਪਰੀਏਟ ਆ। ਦੂਜੀ ਗੱਲ ਇਹ ਆ ਵੀ ਸਕੂਲ ਡਰੈਸ ਕੋਡ ਇਹ ਲਗਾਤਾਰ ਹੀ ਇਹਦੇ ਉੱਤੇ ਕਈ ਦਹਾਕਿਆਂ ਤੱਕ ਡਿਬੇਟ ਚੱਲਦੀ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਜੀਨਸ ਜਾਂ ਜਿਹੜੇ ਪਜਾਮਾ ਪੈਂਟਸ ਨੇ ਜਾਂ ਜਿਹੜੇ ਕ੍ਰੌਪ ਟੌਪਸ ਨੇ, ਇਹਨਾਂ ਸਾਰਿਆਂ ਦੇ ਉੱਤੇ ਕੰਟਰੋਵਰਸੀ ਰਹੀ ਹੈ। ਜਿਹੜੇ ਬਹੁਤ ਸਾਰੇ ਸਟੂਡੈਂਟ ਨੇ, ਵਿਦਿਆਰਥੀ ਨੇ, ਉਹ ਇਸ ਗੱਲ ਦੀ ਆਲੋਚਨਾ ਕਰਦੇ ਆ ਕਿ ਡਰੈਸ ਕੋਡ ਰੂਲ ਆਊਟਡੇਟਡ ਹੋ ਚੁੱਕਾ, ਖਾਸ ਤੌਰ ਦੇ ਉੱਤੇ ਗਰਲਜ਼ ਨੂੰ ਟਾਰਗੇਟ ਕਰਨ ਦਾ ਇੱਕ ਟੂਲ ਸੀ ਇਹ, ਜਾਂ ਬਾਡੀ ਸ਼ੇਮ ਨੂੰ ਪ੍ਰਮੋਟ ਕਰ ਰਿਹਾ, ਹੋਰ ਇਹਦਾ ਕੋਈ ਮਤਲਬ ਨਹੀਂ ਹੈ। ਸਟੂਡੈਂਟਸ ਜਿਹੜੇ ਆ ਉਹ ਇਸ ਗੱਲ ਦੇ ਵਿੱਚ ਬਲੀਵ ਕਰਦੇ ਆ ਕਿ ਡਰੈਸ ਕੋਡ ਜ਼ਿਆਦਾ ਫਲੈਕਸੀਬਲ ਹੋਣਾ ਚਾਹੀਦਾ। ਡਰੈਸ ਦੇ ਰਾਹੀਂ ਬੱਚਾ ਜਾਂ ਕੋਈ ਵਿਅਕਤੀ ਵੀ ਆਪਣੇ ਆਪ ਨੂੰ ਐਕਸਪ੍ਰੈਸ ਕਰਦਾ। ਜਿਹੜਾ ਡਰੈਸ ਕੋਡ ਆ, ਇਹਦੀ ਮਾਡਰਨਾਈਜੇਸ਼ਨ ਕੀਤੀ ਜਾਣੀ ਚਾਹੀਦੀ ਹੈ। ਆਟਵਾ ਦੇ ਕਾਰਲਟਨ ਡਿਸਟ੍ਰਿਕਟ ਸਕੂਲ ਬੋਰਡ ਨੇ ਇੱਕ ਨਵਾਂ ਡਰੈਸ ਕੋਡ ਅਡਾਪਟ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਜ਼ਿਆਦਾ ਫਰੀਡਮ ਦਿੱਤੀ ਸੀ, ਜ਼ਿਆਦਾ ਸੈਲਫ ਐਕਸਪ੍ਰੈਸ਼ਨ ਦਾ ਰਾਈਟ ਦਿੱਤਾ ਸੀ ਬੱਚਿਆਂ ਨੂੰ ਕਿ ਔਰ ਜਿਹੜਾ ਕੁਦਰਤੀ ਜਿਹੜਾ ਵਾਇਲੈਂਟ, ਹੇਟਫੁਲ ਜਾਂ ਕੋਈ ਵੀ ਇਨਅਪਰੋਪਰੀਏਟ ਇਮੇਜਸ ਜਾਂ ਮੈਸੇਜ ਆ, ਉਹਨੂੰ ਤੇ ਡਿਸਕਰੇਜ ਕਰਦੇ ਹੀ ਆ, ਪਰ ਅਦਰਵਾਈਜ਼ ਉਹਨਾਂ ਨੇ ਬੱਚਿਆਂ ਨੂੰ ਕਿਹਾ ਹੈ ਵੀ ਤੁਸੀਂ ਆਪਣੀ ਮਨਮਰਜ਼ੀ ਦੇ ਕੱਪੜੇ ਪਾ ਕੇ ਆ ਸਕਦੇ ਆ। ਸੋ ਜਿਹੜਾ ਸਟ੍ਰਿਕਟ ਇੱਕ ਸਕੂਲ ਦਾ ਕੋਡ ਆ, ਉਹਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਹੋਇਆ ਆ। ਇਹ ਗੱਲ ਹਮੇਸ਼ਾ ਰੌਲੇ ਦੇ ਵਿੱਚ ਵੀ ਰਹੀ ਹੈ ਕਿ ਕਿਹੜੀ ਡਰੈਸ ਪਾਈ ਜਾ ਸਕਦੀ ਹੈ। ਹੁਣ ਫਿਰ ਇੱਕ ਵਾਰੀ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਆ, ਖਾਸ ਕਰ ਕੁੜੀਆਂ, ਵੀ ਸਾਨੂੰ ਜਾਣਬੁੱਝ ਕੇ ਇਸ ਗੱਲ ਦੇ ਲਈ ਟਾਰਗੇਟ ਕੀਤਾ ਜਾ ਰਿਹਾ ਤੇ ਸਾਨੂੰ ਦੱਸਿਆ ਜਾ ਰਿਹਾ ਵੀ ਤੁਸੀਂ ਕੀ ਪਾਉਣਾ ਤੇ ਕੀ ਨਹੀਂ ਪਾਉਣਾ। ਇੱਦਾਂ ਦੀ ਗਰਮੀ ਦੇ ਵਿੱਚ ਜੇ ਅਸੀਂ ਸ਼ਾਰਟਸ ਪਾਉਂਦੇ ਆ ਤੇ ਉਹਦੇ ਉੱਤੇ ਇਤਰਾਜ਼ ਕੀਤਾ ਜਾ ਰਿਹਾ ਤੇ ਸਾਨੂੰ ਇਹ ਦੱਸਿਆ ਜਾ ਰਿਹਾ ਵੀ ਇੰਨੀ ਲੰਬੀ ਹੋਣੀ ਚਾਹੀਦੀ ਹੈ ਤੇ ਇੰਨੀ ਲੰਬੀ ਹੋਣੀ ਚਾਹੀਦੀ ਹੈ, ਜਦੋਂ ਕਿ ਹਰ ਇੱਕ ਬੱਚਾ ਜਾਂ ਕੋਈ ਵੀ ਹੈਗਾ ਉਹ ਆਪਣੇ ਹਿਸਾਬ ਦੇ ਨਾਲ ਜਿਹੜੇ ਕੱਪੜੇ ਪਾ ਕੇ ਆਉਂਦਾ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।